Hello guys, this is Trendtalksusa. Welcome to our YouTube channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਆਪਾਂ ਅੱਜ ਗੱਲਬਾਤ ਕਰਨੀ ਹੈ, ਮਹਿਕ ਜੀ ਸਾਡੇ ਨਾਲ ਨੇ ਤੇ ਇਹਨਾਂ ਦੇ ਵੀ ਕੁਝ ਕੁਐਸਚਨ ਨੇ ਤੇ ਆਪਾਂ ਸਾਰਿਆਂ ਦੇ ਨਾਲ ਸ਼ੇਅਰ ਕਰਨਾ ਹੈ। ਜਿਹੜਾ ਯੂਐਸ ਦਾ ਟੂਰਿਸਟ ਵੀਜ਼ਾ ਆ, ਉਹਦੇ ਸਾਰੇ ਗਰਾਊਂਡਸ ਕੀ ਨੇ, ਹਨਾ, ਅਹ ਕਿੱਦਾਂ ਅਪਲਾਈ ਕਰਨਾ ਚਾਹੀਦਾ, ਕਿਹੜੀ ਉਹਦੀ ਬੈਸਟ ਵੇ ਹੈ, ਅਹ ਕੀ ਰਿਕੁਆਇਰਮੈਂਟਸ ਨੇ, ਸਾਰੇ ਕੁਐਸਚਨਸ ਦੇ ਆਨਸਰ ਕਲੀਅਰ ਕਰਾਂਗੇ। ਅਹ ਮਹਿਕ ਜੀ, ਤੁਸੀਂ ਸਟਾਰਟ ਕਰੋ, ਤੁਸੀਂ ਦੱਸੋ ਕੁਐਸਚਨਸ ਤੋਂ, then ਫਿਰ ਮੈਂ ਐਕਸਪਲੇਨ ਕਰ ਦਿੰਦਾ how it goes.
ਹਾਂਜੀ ਸਰ। ਸਰ, ਸਭ ਤੋਂ ਪਹਿਲਾਂ ਇਹੀ ਕੁਐਸਚਨ ਹੈ ਕਿ D S ਇੱਕ ਸੌ ਸੱਠ ਕੀ ਹੈ?
ਓਕੇ।
ਬਹੁਤ ਸਾਰੇ, ਹਾਂਜੀ।
D S ਇੱਕ ਸੌ ਸੱਠ ਨਾਨ ਇਮੀਗ੍ਰੈਂਟ ਵੀਜ਼ਾ ਐਪਲੀਕੇਸ਼ਨ ਹੈਗੀ ਹੈ। ਅਹ ਜਿੱਦਾਂ ਕਿ ਜਿਹੜੇ ਨਾਨ ਇਮੀਗ੍ਰੈਂਟ ਵੀਜ਼ਾ, ਮਤਲਬ ਤੁਸੀਂ ਤੁਹਾਨੂੰ ਜਿਹਦੇ ਵਿੱਚ ਇੱਥੇ ਪੀਆਰ ਨਹੀਂ ਹੁੰਦੀ ਜਾਂ ਗ੍ਰੀਨ ਕਾਰਡ ਨਹੀਂ ਹੁੰਦਾ, ਹਨਾ। D S ਇੱਕ ਸੌ ਸੱਠ ਫਾਰਮ ਹੈਗਾ ਨਾਨ ਇਮੀਗ੍ਰੈਂਟ ਵੀਜ਼ਾ, ਜਿਹਦੇ ਤੁਸੀਂ ਸਟੂਡੈਂਟ ਵੀਜ਼ਾ ਲਾ ਲਓ, ਟੂਰਿਸਟ ਵੀਜ਼ਾ ਲਾ ਲਓ, ਜੇ ਵੀਜ਼ਾ ਹੋ ਗਿਆ, ਹਨਾ। ਇਹ ਸਾਰੇ ਜਿਹੜੇ ਵੀਜ਼ੇ ਨੇ, ਕੈਟਾਗਰੀਆਂ ਨੇ, ਜਿਹੜੀਆਂ ਤੁਸੀਂ ਆ ਕੇ ਆਪਦਾ ਕੰਮ ਕਰਕੇ ਵਾਪਸ ਆਪਦੇ ਮੁਲਕ ਪਰਤਣਾ ਹੁੰਦਾ, ਉਸ ਵੀਜ਼ੇ ਨੂੰ ਨਾਨ ਇਮੀਗ੍ਰੈਂਟ ਵੀਜ਼ਾ ਕਹਿੰਦੇ ਨੇ ਤੇ ਉਸ ਵੀਜ਼ੇ ਵਾਸਤੇ ਐਪਲੀਕੇਸ਼ਨ ਹੁੰਦੀ ਹੈ D S ਇੱਕ ਸੌ ਸੱਠ। ਤੇ ਜਿਹੜਾ ਇੱਕ ਇਮੀਗ੍ਰੈਂਟ ਵੀਜ਼ਾ ਹੁੰਦਾ, ਜਿਹਦੇ ਵਿੱਚ ਗ੍ਰੀਨ ਕਾਰਡ ਜਾਂ ਫੈਮਿਲੀ ਪਟੀਸ਼ਨਸ ਹੋਈਆਂ ਹੁੰਦੀਆਂ ਨੇ, ਜਿਹਦੇ ਵਿੱਚ ਤੁਸੀਂ ਪੱਕੇ ਤੌਰ ਤੇ ਮੂਵ ਕਰਦੇ ਹੋ, ਉਹਨੂੰ ਇਮੀਗ੍ਰੈਂਟ ਵੀਜ਼ਾ ਕਹਿੰਦੇ ਨੇ। ਉਹ ਐਪਲੀਕੇਸ਼ਨ ਹੈਗੀ ਹੈ D S ਦੋ ਸੌ ਸੱਠ। ਠੀਕ ਹੈ ਜੀ। ਇਹ ਅਹ, ਜਿਹੜੀਆਂ ਮੇਨ ਡਿਫਰੈਂਸ ਹੈਗਾ D S ਇੱਕ ਸੌ ਸੱਠ ਦੇ ਵਿੱਚ, ਇਹ ਨਾਨ ਇਮੀਗ੍ਰੈਂਟ ਵੀਜ਼ਾ ਹੈ ਤੇ D S ਦੋ ਸੌ ਸੱਠ ਜਿਹੜਾ ਇਮੀਗ੍ਰੈਂਟ ਵੀਜ਼ਾ।
ਠੀਕ ਹੈ ਸਰ। ਐਂਡ ਸਰ, ਇਹਨਾਂ ਦੀ ਕਾਮਨ ਰਿਕੁਆਇਰਮੈਂਟਸ ਕੀ, ਡਾਕੂਮੈਂਟਸ ਕੀ ਰਹਿਣਗੀਆਂ D S ਇੱਕ ਸੌ ਸੱਠ ਵਿੱਚ?
ਓਕੇ। ਹਾਂਜੀ, D S ਇੱਕ ਸੌ ਸੱਠ ਜਿਹੜਾ ਆ, ਮੋਸਟਲੀ ਲੋਕ ਟੂਰਿਸਟ ਪਰਪਸ ਲਈ ਭਰ- ਭਰਦੇ ਆ। ਜਿਹੜੀ ਆਮ ਜਨਤਾ ਦੇ ਵਿੱਚ ਬੜਾ ਸਿੰਪਲ ਜਿਹਾ ਚੱਲਣ ਹੈਗਾ, B one B two ਕਿਹਾ ਜਾਂਦਾ ਹੈ ਨਾ, B one B two visa, multiple entry visa, ਇਹ ਸਾਰੇ ਜਿਹੜੇ ਨਾਮ ਨੇ, ਇਹ ਵਿਜ਼ਟਰ ਵੀਜ਼ੇ ਦੇ ਹੀ ਨਾਮ ਨੇ। D S ਇੱਕ ਸੌ ਸੱਠ ਫਾਰਮ ਭਰਿਆ ਜਾਂਦਾ ਇਹਨਾਂ ਵਾਸਤੇ। ਇਹਨਾਂ ਵਾਸਤੇ ਬੜੀ ਰੈਗੂਲਰ ਇਨਫੋਰਮੇਸ਼ਨ ਦੀ ਲੋੜ ਹੈ। ਤੁਹਾਡੀ ਜਿਹੜੀ ਜਨਰਲ ਇਨਫੋਰਮੇਸ਼ਨ ਹੈ, ਨਾਮ, date of birth, Aadhaar card number, ਤੁਹਾਡੇ ਸੋਸ਼ਲ ਮੀਡੀਆ ਅਕਾਊਂਟ। ਸਭ ਤੋਂ ਜ਼ਰੂਰੀ ਪੁਆਇੰਟ ਜੋ ਅੱਜ ਦੀ ਡੇਟ ਦੇ ਵਿੱਚ ਆ ਤੁਹਾਡੇ, ਜੇ ਤੁਸੀਂ ਯੂਐਸ ਦਾ ਵੀਜ਼ਾ ਅਪਲਾਈ ਕਰ ਰਹੇ ਹੋ, ਤੁਹਾਡੇ ਸੋਸ਼ਲ ਮੀਡੀਆ ਦੇ ਅਕਾਊਂਟ ਪਬਲਿਕ ਚਾਹੀਦੇ ਨੇ, ਤੁਸੀਂ ਉਹਨਾਂ ਨੂੰ ਪ੍ਰਾਈਵੇਟ ਨਹੀਂ ਰੱਖ ਸਕਦੇ ਤੇ ਉਹਨਾਂ ਦਾ ਬਿਲਕੁਲ ਕਰੈਕਟ ਇਨਫੋਰਮੇਸ਼ਨ ਤੁਹਾਡੀ ਤੁਹਾਡੇ D S ਇੱਕ ਸੌ ਸੱਠ ਚ ਹੋਣੀ ਚਾਹੀਦੀ ਹੈ। ਅਹ ਉਸ ਤੋਂ ਬਾਅਦ ਤੁਹਾਡੀ ਈਮੇਲ ਜਿਹੜੀ ਤੁਸੀਂ ਯੂਜ਼ ਕਰਦੇ ਹੋ, ਜਿਹੜੀ ਤੁਹਾਡੇ ਆਧਾਰ ਕਾਰਡ ਨਾਲ ਲਿੰਕਡ ਹੈ, ਉਹ ਚਾਹੀਦੀ ਹੈ। ਉਸ ਤੋਂ ਬਾਅਦ ਫੋਨ ਨੰਬਰ ਜਿਹੜਾ ਤੁਹਾਡੇ ਆਧਾਰ ਕਾਰਡ ਨਾਲ ਲਿੰਕਡ ਹੈ, ਉਹ ਚਾਹੀਦਾ। ਇਹ ਸਾਰੀਆਂ ਜਿਹੜੀਆਂ ਇਨਫੋਰਮੇਸ਼ਨਸ ਨੇ ਮੋਸਟਲੀ। ਉਸ ਤੋਂ ਬਾਅਦ ਤੁਹਾਡੀ ਪੜ੍ਹਾਈ ਦੀ ਇਨਫੋਰਮੇਸ਼ਨ ਆ ਜਾਂਦੀ ਹੈ, ਉਸ ਤੋਂ ਬਾਅਦ ਤੁਹਾਡੀ ਜੌਬ ਦੀ ਇਨਫੋਰਮੇਸ਼ਨ ਆ ਜਾਂਦੀ ਹੈ, ਅਹ ਫਿਰ ਤੁਹਾਡੇ ਪੇਰੈਂਟਸ ਦੀ ਆ ਜਾਂਦੀ ਹੈ, ਪੇਰੈਂਟਸ ਦਾ ਨਾਮ, ਇਹ ਸਾਰੀ ਇਨਫੋਰਮੇਸ਼ਨ ਆਉਂਦੀ ਹੈ। Then ਫਿਰ ਇਹ ਆਉਂਦੀ ਤੁਸੀਂ ਯੂਐਸ ਵਿੱਚ ਕਿੱਥੇ ਚੱਲੇ ਹੋ।
ਜੇ ਤੁਹਾਡੀ ਪ੍ਰੋਪਰ ਆਈਟਨਰੀ ਬਣੀ ਹੈ, ਤੁਸੀਂ ਉਹ ਡਿਟੇਲਸ ਪਾ ਸਕਦੇ ਹੋ। ਤੁਸੀਂ ਕਿਸੇ ਸਪੈਸੀਫਿਕ ਇਵੈਂਟ ਤੇ ਚੱਲੇ ਹੋ, ਉਹ ਡਿਟੇਲਸ ਪਾ ਸਕਦੇ ਹੋ। ਤੁਸੀਂ ਆਪਦੇ ਕਿਸੇ ਰਿਲੇਟਿਵ ਨੂੰ ਮਿਲਣ ਚੱਲੇ ਹੋ, ਉਹ ਡਿਟੇਲ, ਜੋ ਵੀ ਤੁਹਾਡੀਆਂ ਡਿਟੇਲਸ ਨੇ, ਜਿੱਥੇ ਵੀ ਤੁਸੀਂ ਉੱਥੇ ਜਾ ਰਹੇ ਹੋ, ਉੱਥੋਂ ਦਾ ਐਡਰੈਸ ਜਾਏਗਾ। ਚਾਹੇ ਉਹ ਤੁਸੀਂ ਕਿਸੇ ਫਰੈਂਡ ਦੇ ਘਰ ਰੁਕਣਾ, ਚਾਹੇ ਤੁਸੀਂ ਹੋਟਲਸ ਦੇ ਹੋਟਲ ਦੇ ਵਿੱਚ ਰੁਕਣਾ, ਉਹਨਾਂ ਦੀ ਬੁਕਿੰਗਸ ਜਾਣਗੀਆਂ। ਇਹ ਜਿਹੜੀਆਂ ਸਾਰੀਆਂ ਇਨਫੋਰਮੇਸ਼ਨਸ ਬੇਸਿਕਸ ਨੇ। ਉਸ ਤੋਂ ਬਾਅਦ ਫਿਰ ਤੁਹਾਡੇ ਕੋਲੋਂ ਕੁਝ ਸਵਾਲ ਪੁੱਛੇ ਜਾਂਦੇ ਨੇ, ਜਿੱਦਾਂ ਕਿ ਤੁਹਾਡਾ ਪਹਿਲੇ ਵੀਜ਼ਾ ਡਿਨਾਈ ਹੋਇਆ, ਤੁਹਾਡੇ ਤੇ ਕੋਈ ਕੇਸ ਤਾਂ ਨਹੀਂ ਗਾ, ਤੁਸੀਂ ਕੋਈ ਫਰਾਡ ਤਾਂ ਨਹੀਂ ਕੀਤਾ, ਤੁਸੀਂ ਕੁਝ ਕਿਸੇ ਲਾਸਟ ਫਾਈਵ ਇਅਰਸ ਕਿੱਥੇ ਕਿੱਥੇ ਟਰੈਵਲ ਕੀਤਾ। ਇਹ ਜਨਰਲ ਸਵਾਲ ਨੇ। ਮੋਸਟਲੀ ਸਾਡੇ ਲੋਕ ਉੱਥੇ ਇਹੀ ਗਲਤੀ ਕਰ ਜਾਂਦੇ ਨੇ, ਉਹ ਸਾਰਿਆਂ ਨੂੰ ਬਸ ਫਟਾਫਟ ਨੋ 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 ਸਿਲੈਕਟ ਕਰ ਦਿੰਦੇ ਨੇ। ਬਹੁਤ ਜ਼ਰੂਰੀ ਹੈ ਹਰ ਸਵਾਲ ਨੂੰ ਪੜ੍ਹਨਾ, ਤੇ ਜਿਹੜਾ ਸਵਾਲ ਤੁਹਾਡੇ ਤੇ ਲਾਗੂ ਹੁੰਦਾ, ਜਿਹੜਾ ਉਹਦਾ ਕਰੈਕਟ ਆਨਸਰ ਹੈ, ਸਿਰਫ ਉਹੀ ਤੁਸੀਂ ਦੇਣਾ ਆ। ਤੁਸੀਂ ਡਾਇਰੈਕਟਲੀ ਹਰ ਚੀਜ਼ ਨੂੰ ਨੋ ਨਹੀਂ ਕਰ ਸਕਦੇ, ਤੁਹਾਨੂੰ ਪੜ੍ਹਨ ਦੀ ਪੜ੍ਹਨ ਦੀ ਜ਼ਰੂਰਤ ਹੈ। ਇਹ ਬੇਸਿਕ ਹੀ ਚੀਜ਼ਾਂ ਨੇ। ਇਹ ਕਹਿਣਾ ਵੀ ਫਲਾਣੇ ਦੇ ਪੇਪਰ ਲੱਗਣੇ ਆ, ਆਹ ਐਪਲੀਕੇਸ਼ਨ, ਆਹ ਚੀਜ਼ ਲੱਗਣੀ, ਉਹਦੇ ਵਿੱਚ ਕੁਝ ਨਹੀਂ ਲੱਗਦਾ। ਡੀ ਐਸ ਇੱਕ ਸੌ ਸੱਠ ਬੜਾ ਸਿੰਪਲ ਫਾਰਮ ਹੈ, ਉਹਦੇ ਵਿੱਚ ਕੋਈ ਵੀ ਫਾਲਤੂ ਇਨਫੋਰਮੇਸ਼ਨ ਨਹੀਂ ਪੈਂਦੀ, ਤੇ ਜਿਹੜੀ ਫਾਲਸ ਇਨਫੋਰਮੇਸ਼ਨ ਹੈ ਉਹ ਨੁਕਸਾਨਦੇਹ ਹੈ। ਹੋਰ ਦੱਸੋ।
ਸਰ, ਨੈਕਸਟ ਕੁਐਸਚਨ ਇਹ ਹੈ ਕਿ ਓਲਡ D S ਇੱਕ ਸੌ ਸੱਠ ਵੀ ਇੰਪੋਰਟੈਂਟ ਹੈ, ਅਗਰ ਕੋਈ ਦੁਬਾਰਾ ਅਪਲਾਈ ਵੀ ਕਰ ਰਿਹਾ ਹੈ ਉਹਦੇ ਬਾਅਦ?
ਹਾਂਜੀ, ਜੇ ਕਿਸੇ ਦਾ ਇੱਕ ਵਾਰੀ ਰਿਜੈਕਟ ਹੋ ਗਿਆ, ਉਹਨੂੰ ਪੁਰਾਣਾ ਡੀ ਐਸ ਇੱਕ ਸੌ ਸੱਠ ਉਹਦੇ ਕੋਲ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਉਹ ਨਵਾਂ ਭਰਨ ਲੱਗਾ, ਮੰਨ ਲਓ ਉਹਨੇ ਕਿਸੇ ਏਜੰਟ ਤੋਂ ਭਰਾਇਆ ਤੇ he don't even know what is in there, ਉਹਦੇ ਵਿੱਚ ਉਹਨੇ ਭਰਿਆ ਕੀ ਹੈ ਨਾ, ਜੇ ਉਹਨੂੰ ਪਤਾ ਨਹੀਂਗਾ ਉਹਦੇ ਵਿੱਚ ਉਹਨੇ ਕੀ ਭਰ ਰੱਖਿਆ, ਤੇ ਨਵਾਂ ਬੰਦਾ ਉਹਦੀ ਜਿਹੜੀ ਇਨਫੋਰਮੇਸ਼ਨ ਪਾ ਰਿਹਾ ਤੇ ਉਹ ਮਿਸਮੈਚ ਕਰ ਗਈ।
ਹਮ
ਜਦੋਂ ਤੁਹਾਡੀ ਮਿਸਮੈਚ ਕਰ ਗਈ information, it mean something is sketchy in that part ਨਾ। ਮਤਲਬ ਦੋ ਫਾਰਮ ਭਰੇ ਮੰਨ ਲਓ ਸਾਲ ਦੇ ਵਿੱਚ, ਡੇਢ ਸਾਲ ਦੇ ਵਿੱਚ, ਤੇ ਦੋਵਾਂ ਫਾਰਮਸ ਦੀ ਇਨਫੋਰਮੇਸ਼ਨ ਹੀ ਨਹੀਂ ਆਪਸ ਵਿੱਚ ਮੈਚ ਕਰਦੀ, ਤੇ ਉਹਦੇ ਵਿੱਚ ਰਿਜੈਕਸ਼ਨ ਦੇ ਚਾਂਸਸ ਬਹੁਤ ਵੱਧ ਜਾਂਦੇ ਨੇ। But it's not easy to recover. D S ਇੱਕ ਸੌ ਸੱਠ ਕਢਵਾਉਣਾ ਬਹੁਤ ਔਖਾ। ਡੀ ਐਸ ਇੱਕ ਸੌ ਸੱਠ ਸਾਡੀ ਇਹੀ ਰਿਕੁਐਸਟ ਹੁੰਦੀ ਹਰ ਇੱਕ ਬੰਦੇ ਨੂੰ, ਜਿਹਦੇ ਕੋਲੋਂ ਵੀ ਤੁਸੀਂ ਫਾਰਮ ਭਰਵਾਇਆ, ਉਹਦੇ ਤੋਂ ਕੰਪਲੀਟ ਫਾਰਮ ਲਓ। ਸਭ ਤੋਂ ਜ਼ਰੂਰੀ ਚੀਜ਼ ਹੈਗੀ ਡੀ ਐਸ ਇੱਕ ਸੌ ਸੱਠ ਤੁਹਾਡੇ ਕੋਲ ਹੋਣਾ ਚਾਹੀਦਾ, ਤੇ ਦੂਜਾ ਜਿਹੜੀ ਤੁਹਾਡੀ ਲੌਗਇਨ ਇਨਫੋਰਮੇਸ਼ਨ ਹੈ, ਜਿਹੜਾ ਤੁਸੀਂ ਅਕਾਊਂਟ ਬਣਾਇਆ, ਜਿਹਦੇ ਤੁਸੀਂ ਅਪਾਇੰਟਮੈਂਟ ਬੁੱਕ ਕੀਤੀ, ਉਹ ਇਨਫੋਰਮੇਸ਼ਨ ਤੁਹਾਡੇ ਕੋਲ ਹੋਣੀ ਬਹੁਤ ਜ਼ਰੂਰੀ ਹੈ।
ਠੀਕ ਹੈ ਸਰ। ਜੀ, ਕਿਹੜੀ ਕਾਮਨ ਮਿਸਟੇਕਸ ਆ ਜੋ ਮੋਸਟਲੀ ਲੋਕ ਕਰਦੇ ਨੇ, ਕਲਾਇੰਟਸ ਕਰਦੇ ਨੇ, ਕਿ ਤਾਂ ਕਿ ਉਹਨਾਂ ਦੀ ਬਾਅਦ ਚ ਰਿਫਿਊਜ਼ਲਸ ਆਉਂਦੀਆਂ, ਡਾਇਰੈਕਟ ਬਾਅਦ ਤੋਂ ਬਾਰ-ਬਾਰ ਆਉਂਦੀਆਂ ਰਿਫਿਊਜ਼ਲਸ?
ਓਕੇ, ਸਭ ਤੋਂ ਮੇਨ ਚੀਜ਼ ਨਾ, ਜਦੋਂ ਤੁਸੀਂ ਇਨਫੋਰਮੇਸ਼ਨ ਗਲਤ ਪਾਉਂਦੇ ਹੋ, ਹੁਣ ਤੁਸੀਂ ਸਿੰਪਲੀ ਸਮਝੋ, ਤੁਸੀਂ ਜਦੋਂ ਕੋਈ ਵੀ ਫੋਰਜਡ ਡਾਕੂਮੈਂਟ, ਜਿਹਨੂੰ ਜਾਲੀ ਡਾਕੂਮੈਂਟਸ ਬਣਾ ਕੇ ਲਾਉਂਦੇ ਹੋ, ਉਹ ਤੁਹਾਨੂੰ ਪ੍ਰੋਬਲਮ, ਕਿਉਂਕਿ ਤੁਹਾਨੂੰ ਨਹੀਂ ਪਤਾ ਲੱਗਣਾ, ਹਰ ਚੀਜ਼ ਤੁਸੀਂ ਯਾਦ ਨਹੀਂ ਰੱਖ ਸਕਦੇ ਤੁਸੀਂ ਕੀ ਭਰਿਆ ਤੇ ਕੀ ਲਾਇਆ। ਸੋ ਉਹ ਜਿਹੜੀਆਂ ਚੀਜ਼ਾਂ ਨੇ ਮੇਨ, ਤੁਹਾਡੀ ਤੁਹਾਡੀ ਆਪਦੀ ਭਾਸ਼ਾ ਤੁਹਾਡੇ ਫਾਰਮ ਨਾਲ ਨਾ ਮੈਚ ਕਰਨੀ ਮੇਨ ਚੀਜ਼ ਹੈ। ਸਭ ਤੋਂ ਮੇਨ ਚੀਜ਼ ਤੁਹਾਡੀ ਇੰਟਰਵਿਊ, ਜੋ ਤੁਸੀਂ ਬੋਲ ਰਹੇ ਹੋ ਤੁਹਾਡੀ ਐਪਲੀਕੇਸ਼ਨ ਨਾਲ ਮੈਚ ਨਹੀਂ ਹੋ ਰਿਹਾ ਤੇ ਰਿਜੈਕਟ ਹੋਣਾ ਹੀ ਹੋਣਾ, ਸਭ ਤੋਂ ਮੇਨ ਚੀਜ਼। ਦੂਜੀ ਚੀਜ਼, ਜਿਹੜਾ ਸਾਡੇ ਲੋਕਾਂ ਦੇ ਅੰਦਰ ਡਰ ਹੁੰਦਾ, I don't know we interview, ਤਿੰਨ ਮਿੰਟ ਦੇ ਇੰਟਰਵਿਊ ਦੇ ਵਿੱਚ ਕਿਉਂ ਡਰਦੇ ਆ, ਨਰਵਸ ਹੋਣਾ, ਇਹ ਬਿਨਾਂ ਮਤਲਬ ਤੋਂ ਨਰਵਸ ਹੋ ਜਾਣਾ, ਸਵਾਲ ਨੂੰ ਨਾ ਸਮਝਣਾ ਜਾਂ ਸਵਾਲ ਦਾ ਡਿਫਰੈਂਟ ਕਾਈਂਡ ਆਫ ਵੇ ਨਾਲ ਆਨਸਰ ਦੇ ਦੇਣਾ। ਸਵਾਲ ਤੁਹਾਡੇ ਤੋਂ ਪੁੱਛਿਆ ਜਾਵੇ ਤੁਹਾਡੀ ਸਾਲਾਨਾ ਇਨਕਮ ਕਿੰਨੀ, ਤੁਸੀਂ ਮੰਥਲੀ ਇਨਕਮ ਦੱਸ ਰਹੇ ਨੇ। ਤੁਹਾਡੇ ਤੋਂ ਜਿੰਨਾ ਸਵਾਲ ਪੁੱਛਿਆ ਜਾਏ ਤੁਸੀਂ ਉਹਦਾ ਆਨਸਰ ਕਰਨਾ। ਤੁਸੀਂ ਬਹੁਤ ਜ਼ਿਆਦਾ ਲੰਮਾ ਨਹੀਂ ਖਿੱਚਣਾ ਕਿਸੇ ਦੇ ਆਨਸਰ ਨੂੰ, ਐਕਸਟ੍ਰੀਮ ਲੈਵਲ ਤੇ ਲੰਮਾ ਨਹੀਂ ਖਿੱਚਣਾ, ਟੂ the points ਰਹਿਣੀਆਂ ਚਾਹੀਦੀਆਂ ਚੀਜ਼ਾਂ ਜਿੰਨੀਆਂ ਵੀ ਹੋਣ ਨਾ। ਸੋ ਇਹ ਬੜੀ ਜ਼ਰੂਰੀ ਚੀਜ਼ ਹੈ।
ਯੈਸ, ਔਰ ਸਰ, ਤੁਸੀਂ ਕੀ ਕਾਮਨ ਟਿਪਸ ਇਹਨਾਂ ਨੂੰ ਦੇਣਾ ਚਾਹੋਗੇ ਤਾਂ ਕਿ ਉਹਨਾਂ ਦਾ ਰਿਜੈਕਸ਼ਨਸ ਘੱਟ ਆਉਣ?
ਓਕੇ, ਸਭ ਤੋਂ ਜ਼ਰੂਰੀ ਚੀਜ਼, ਜੇ ਜੇ ਤਾਂ ਤੁਸੀਂ ਬਿਲਕੁਲ ਫਰੈਸ਼ ਟਾਈਮ, ਫਸਟ ਟਾਈਮ ਭਰ ਰਹੇ ਹੋ, ਤੁਹਾਡੀ ਇਨਫੋਰਮੇਸ਼ਨ ਜਮਾਂ ਸਹੀ ਹੋਣੀ ਚਾਹੀਦੀ, ਤੁਹਾਡਾ ਪਰਪਸ ਬੜਾ ਕਲੀਅਰ ਹੋਣਾ ਚਾਹੀਦਾ ਵੀ ਤੁਸੀਂ ਕਿਉਂ ਚੱਲੇ ਹੋ। ਮੰਨ ਲਓ ਤੁਸੀਂ ਕਿਸੇ ਇਵੈਂਟ ਤੇ ਚੱਲੇ ਹੋ, ਉਸ ਅਗਲੇ ਬੰਦੇ ਦੀ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ ਤੁਹਾਡੇ ਕੋਲ, ਉਹਨਾਂ ਬੰਦਿਆਂ ਦਾ ਇਨਵੀਟੇਸ਼ਨ ਲੈਟਰ ਹੋਣਾ ਚਾਹੀਦਾ ਜੇ ਚੱਲੇ ਹੋ ਤਾਂ। ਤੁਹਾਡੇ ਤੋਂ ਇਮੀਗ੍ਰ ਜਿਹੜਾ ਵੀਜ਼ਾ ਆਫੀਸਰ ਇਹ ਪੁੱਛ ਸਕਦਾ ਕਿਹਨੂੰ ਮਿਲਣ ਚੱਲੇ ਹੋ, ਉਹਦਾ ਕੀ ਨਾਮ ਹੈ, ਉਹਦਾ ਕੀ ਫੋਨ ਨੰਬਰ ਹੈ, ਉਹਦਾ ਕੀ ਕੰਮ ਹੈ, ਉਹ ਕਿੱਥੇ ਰਹਿੰਦਾ, ਤੁਹਾਡਾ ਇਵੈਂਟ ਜਿਹੜਾ ਉਹ ਕਿੱਥੇ ਹੈ, ਉਹ ਸਾਰੀ ਇਨਫੋਰਮੇਸ਼ਨ ਪੁੱਛ ਸਕਦੇ ਹੈ ਨਾ। ਜੇ ਤੁਸੀਂ ਕਿਸੇ ਕੰਪਨੀ ਇਵੈਂਟ ਤੇ ਚੱਲੇ ਹੋ, ਤੁਹਾਡੇ ਕੋਲ ਉਸ ਇਵੈਂਟ ਦੀ ਜੇ ਟਿਕਟ ਲੱਗਦੀ ਹੈ, ਟਿਕਟ ਹੋਣੀ ਚਾਹੀਦੀ ਹੈ, ਕਿੱਥੇ ਹੋ ਰਿਹਾ, ਕਿਹੜੇ ਅਰੀਨੇ ਦੇ ਵਿੱਚ ਹੋ ਰਿਹਾ, ਸਾਰੀ ਇਨਫੋਰਮੇਸ਼ਨ ਚਾਹੀਦੀ ਹੈ। ਜਿਹੜੀ ਵੀ ਤੁਸੀਂ ਇਨਫੋਰਮੇਸ਼ਨ ਵਿੱਚ ਪਾ ਰਹੇ ਹੋ, ਤੁਹਾਡੇ ਟੈਕਸ ਡਾਕੂਮੈਂਟ ਨਾਲ ਮੈਚ ਕਰਨੀ ਚਾਹੀਦੀ ਹੈ, ਉਹ ਤੁਹਾਡੇ ਤੁਹਾਡੇ ਬੋਲਣ ਦੇ ਨਾਲ ਤੁਹਾਡੀ ਲਿਖੀ ਹੋਈ ਚੀਜ਼ ਮੈਚ ਹੋਣੀ ਚਾਹੀਦੀ, ਸਭ ਤੋਂ ਜ਼ਰੂਰੀ। ਗਲਤ ਇਨਫੋਰਮੇਸ਼ਨ, ਫੋਰਜਡ ਡਾਕੂਮੈਂਟ ਦੀ ਵਰਤੋਂ ਨਾ ਕਰੋ। ਜੇ ਤੁਸੀਂ ਗਲਤ ਇਨਫੋਰਮੇਸ਼ਨ ਪਾਉਂਦੇ ਹੋ, ਜੇ ਤੁਸੀਂ ਫੜੇ ਜਾਂਦੇ ਹੋ, ਤੁਸੀਂ ਪਰਮਾਨੈਂਟਲੀ ਬੈਨ ਹੋ ਸਕਦੇ ਹੋ। ਇਹ ਬੜੀ ਜ਼ਰੂਰੀ ਚੀਜ਼ ਹੈ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਪਏਗਾ। ਜੇ ਤੁਸੀਂ ਫੜੇ ਜਾਂਦੇ ਹੋ, ਤੁਸੀਂ ਪਰਮਾਨੈਂਟਲੀ ਬੈਨ ਹੋ ਸਕਦੇ ਹੋ।
ਠੀਕ ਹੈ। ਔਰ ਸਰ, ਇੱਕ ਹੋਰ ਕੁਐਸਚਨ ਹੈ ਕਿ D S ਇੱਕ ਸੌ ਸੱਠ ਤੋਂ ਬਾਅਦ ਜਿਹੜਾ ਆਪਾਂ ਟਰੈਵਲ ਹਿਸਟਰੀ ਕਹਿੰਦੇ ਕਿ ਬਹੁਤ ਮੈਟਰ ਕਰਦੀ ਹੈ ਕਿ ਵੀਜ਼ਾਸ ਰਿਜੈਕਟ ਹੋ ਜਾਂਦੇ ਆ ਅਗਰ ਤੁਸੀਂ ਫਰਸਟ ਟਾਈਮ ਜਾ ਰਹੇ ਹੋ ਯੂ ਐਸ, ਕੀ ਟਰੈਵਲ ਹਿਸਟਰੀ ਪਿਛਲੇ ਵਾਲੀ ਮੈਟਰ ਕਰਦੀ ਹੈ, ਇਹ ਜਿਹਾ ਹੈ ਕੁਝ?
ਨਹੀਂ, ਐਦਾਂ ਦਾ ਕੁਝ ਨਹੀਂ ਹੈ। ਟਰੈਵਲ ਹਿਸਟਰੀ ਮੈਟਰ ਨਹੀਂ ਕਰਦੀ। ਮੈਟਰ ਕੀ ਕਰਦਾ ਵੀ ਤੁਹਾਡਾ ਜਾਣ ਦਾ ਪਰਪਸ। ਤੁਹਾਨੂੰ ਵੀਜ਼ਾ ਮਿਲੇਗਾ ਤਾਂ ਜੇ ਤੁਹਾਡੀਆਂ ਸਟਰੋਂਗ, ਅੱਛਾ ਤੁਸੀਂ ਟੂਰਿਸਟ ਵੀਜ਼ਾ ਲੈਣ ਗਏ ਹੋ, ਉਹਦੇ ਬੇਸਿਕ ਕਲੀਅਰਸ ਨੇ ਵੀ ਤੁਸੀਂ ਘੁੰਮਣ ਜਾਣਾ।
ਤੇ ਘੁੰਮ ਕੇ ਤੁਸੀਂ ਵਾਪਸ ਕਿਉਂ ਆਓਗੇ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਪਾਰਟ ਹੈ। ਤੁਹਾਡੀਆਂ ਸਟਰੋਂਗ ਟਾਈਜ਼ ਤੁਹਾਡੀ ਕੰਟਰੀ ਦੇ ਨਾਲ, ਤੁਸੀਂ ਵਾਪਸ ਕਿਉਂ ਆਓਗੇ, ਇਸ ਰੀਜ਼ਨ ਜ਼ਿਆਦਾ ਸੋਲਿਡ ਹੋਣਾ ਚਾਹੀਦਾ ਤੁਹਾਡੇ ਉੱਥੇ ਜਾਣ ਨਾਲ। ਮੰਨ ਲਓ ਮੈਂ ਇੰਡੀਆ ਤੋਂ ਹਾਂ, ਮੈਂ ਕਹਿੰਦਾ ਮੈਂ ਅਮਰੀਕਾ ਘੁੰਮਣ ਜਾਣਾ, ਤੇ ਮੇਰਾ ਇਦਾਂ ਦਾ ਕੀ ਸਟਰੋਂਗ ਰੀਜ਼ਨ ਹੈ ਵੀ ਮੈਂ ਅਮਰੀਕਾ ਜਾ ਕੇ ਉੱਥੇ ਸੈਟਲ ਨਹੀਂ ਹੋ ਜਾਵਾਂਗਾ ਜਾਂ ਉੱਥੇ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਕਰਾਂਗਾ, ਮੈਂ ਵਾਪਸ ਆਵਾਂਗਾ। ਉਹ ਰੀਜ਼ਨ ਸਭ ਤੋਂ ਸਟਰੋਂਗ ਹੋਣਾ ਜ਼ਰੂਰੀ ਹੈ। ਸਭ ਤੋਂ ਮੇਨ ਚੀਜ਼, ਉਸ ਚੀਜ਼ ਦੇ ਉੱਤੇ ਧਿਆਨ ਰੱਖਣਾ ਜ਼ਿਆਦਾ ਜ਼ਰੂਰੀ ਹੈ।
ਠੀਕ ਹੈ ਸਰ। ਤੇ ਐਂਡ ਸਰ, D S ਇੱਕ ਸੌ ਸੱਠ ਨੂੰ ਇੱਕ ਵਾਰ ਸਬਮਿਟ ਕਰ ਦਈਏ ਤੇ ਉਹ ਤੋਂ ਬਾਅਦ ਆਪਾਂ ਐਡਿਟ ਕਰ ਸਕਦੇ ਹਾਂ ਉਹਨੂੰ?
ਨਹੀਂ, once you submitted the application, ਤੁਸੀਂ ਉਹਨੂੰ ਦੁਬਾਰਾ ਫਿਕਸ ਨਹੀਂ ਕਰ ਸਕਦੇ। ਮੰਨ ਲਓ ਤੁਸੀਂ ਇੱਕ ਵਾਰੀ ਸਬਮਿਟ ਕਰਕੇ ਅਪਾਇੰਟਮੈਂਟ ਉਸ ਚੀਜ਼ ਤੇ ਚੱਕ ਲਈ, ਫਿਰ ਇਹ ਨਹੀਂ ਹੈਗਾ, ਕਿਉਂਕਿ already there is, if you submitted the application, it's your passport, everything is in there. ਉਹਨਾਂ ਦੇ ਉਹਨਾਂ ਦੇ ਸਿਸਟਮ ਦੇ ਵਿੱਚ ਉਹ ਜਾ ਚੁੱਕੀ ਹੈ। ਜੇ ਤੁਸੀਂ ਸੋਚੋਗੇ ਤੁਸੀਂ ਨਵੀਂ ਫਾਰਮ ਭਰ ਕੇ ਤੁਸੀਂ ਡਿਫਰੈਂਟ ਇਨਫੋਰਮੇਸ਼ਨ ਪਾ ਦਿਓਗੇ ਤੇ ਉਸ ਇਨਫੋਰਮੇਸ਼ਨ ਨੂੰ ਭੁੱਲ ਜਾਓਗੇ। ਤੁਸੀਂ ਏਦਾਂ ਨਹੀਂ ਕਰ ਸਕਦੇ। ਉਹਨਾਂ ਦੇ ਸਿਸਟਮ ਵਿੱਚ ਤੁਹਾਡੀ ਇਨਫੋਰਮੇਸ਼ਨ ਚਲੀ ਗਈ ਤੁਹਾਡੇ ਪਾਸਪੋਰਟ ਨੰਬਰ ਦੇ ਨਾਲ, ਠੀਕ ਹੈ। ਉਹ ਕੱਲ ਨੂੰ ਜੇ ਤੁਸੀਂ ਉੱਥੇ ਜਾਂਦੇ ਹੋ, ਇੰਟਰਵਿਊ ਤੁਹਾਨੂੰ ਸਵਾਲ ਪੁੱਛਿਆ ਜਾਂਦਾ ਵੀ ਆਹ ਤੁਸੀਂ ਐਪਲੀਕੇਸ਼ਨ ਭਰੀ ਸੀ, ਉਹਦੇ ਵਿੱਚ ਆਹ ਚੀਜ਼ ਲਿਖੀ ਸੀ। ਉੱਥੇ ਜੇ ਕੁਝ ਛੋਟੀ ਮੋਟੀ ਚੀਜ਼ ਦਾ ਹੈਗਾ ਤਾਂ that's fine, ਤੁਸੀਂ ਦੁਬਾਰਾ ਭਰ ਲਈ, ਬਟ ਉਹਦਾ ਤੁਹਾਡੇ ਕੋਲ ਆਨਸਰ ਹੋਣਾ ਚਾਹੀਦਾ। ਤੁਸੀਂ ਤੁਹਾਡੀ ਉਹ ਗਲਤ ਸੀ ਤੇ ਸਹੀ ਭਰੀ ਤੇ ਉਹਦੇ ਵਿੱਚ ਕੀ ਗਲਤੀ ਸੀਗੀ, ਤੁਹਾਡੇ ਕੋਲ ਐਟਲੀਸਟ ਉਹਦਾ ਆਨਸਰ ਹੋਣਾ ਚਾਹੀਦਾ। If you change anything, you you have to have a answer for that question. ਠੀਕ ਹੈ ਜੀ। ਇਹ ਨਾ ਬੇਸਿਕ ਚੀਜ਼ਾਂ ਨੇ, ਇਹ ਬੜੀਆਂ ਗਲਤੀਆਂ ਕਰਦੇ ਨੇ ਬਹੁਤ। ਤੁਹਾਡੇ ਬਹੁਤ ਵਾਜਬ ਸਵਾਲ ਸੀ, ਅਹ ਇਹ ਬੜੇ ਜ਼ਰੂਰੀ ਚੀਜ਼ਾਂ ਸੀਗੀਆਂ, ਅਵੇਅਰਨੈਸ ਬੜੀ ਜ਼ਰੂਰੀ ਹੈ। ਸੋ ਸਾਰਿਆਂ ਨੂੰ, ਜਿਹੜੇ ਵਿਊਅਰਸ ਵੇਖ ਰਹੇ ਨੇ, ਸਾਰਿਆਂ ਨੂੰ ਰਿਕੁਐਸਟ ਹੈ, ਸਾਡਾ ਆਫਿਸ ਯੂਐਸ ਦੇ ਵਿੱਚ ਵੀ ਹੈਗਾ ਤੇ ਸਰਸਾ ਹਰਿਆਣਾ, ਤੇਗਵੀਰ ਗਲੋਬਲ ਕੰਸਲਟਿੰਗ ਪ੍ਰਾਈਵੇਟ ਲਿਮਟਿਡ। ਇਹ ਸਾਡੇ ਉੱਥੇ ਮੈਡਮ ਤੁਹਾਨੂੰ ਡੀਲ ਕਰਦੇ ਆ, ਤੇਗਵੀਰ ਗਲੋਬਲ ਤੇ ਮਹਿਕ ਜੀ ਉੱਥੇ ਮਿਲਦੇ ਆ। ਜੇ ਕਿਸੇ ਨੇ ਵੀ ਕੋਈ ਵੀ ਸਵਾਲ ਯੂਐਸ ਟੂਰਿਸਟ ਵੀਜ਼ਾ ਰਿਗਾਰਡਿੰਗ ਹੋਵੇ, ਤੁਸੀਂ ਸਾਨੂੰ ਰੀਚ ਕਰ ਸਕਦੇ ਹੋ। ਸਕਰੀਨ ਤੇ ਨੰਬਰ ਦਿੱਤੇ ਹੋਏ ਨੇ। ਯੂਐਸ ਵਾਲੇ ਨੰਬਰ ਤੇ ਕੈਲੀਫੋਰਨੀਆ ਦੇ ਟਾਈਮ ਦੇ ਅਨੁਸਾਰ ਤੁਸੀਂ ਫੋਨ ਕਰ ਸਕਦੇ ਹੋ WhatsApp ਤੇ, ਤੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਜਿਹੜੇ ਇੰਡੀਆ ਦੇ ਨੰਬਰ ਦਿੱਤੇ ਨੇ, ਉਹਨਾਂ ਤੇ ਕਾਲ ਕਰ ਸਕਦੇ ਹੋ ਜੇ ਕੋਈ ਇਨਫੋਰਮੇਸ਼ਨ ਲੈਣੀ ਹੋਵੇ ਤਾਂ। ਮਹਿਕ ਜੀ, ਤੁਸੀਂ ਕੁਝ ਕਹਿਣਾ ਚਾਹੋ ਤਾਂ please. Thank you.
Thank you so much for your information. Hope and clients ਨੂੰ ਮੈਂ ਇਹ ਕਹਾਂਗੀ, ਜਲਦ ਤੋਂ ਜਲਦ ਸਾਡੇ ਆਫਿਸ ਨਾਲ ਕੰਟੈਕਟ ਕਰੋ ਐਂਡ ਹੋਰ ਵੀ ਮੋਰ ਇਨਫੋਰਮੇਸ਼ਨ ਲਈ ਕੋਈ ਵੀ ਡਾਊਟ ਹੈ, ਸਾਨੂੰ ਜਲਦ ਤੋਂ ਜਲਦ ਵਿਜ਼ਿਟ ਕਰੋ। Thank you so much.
Thank you, ਸਤਿ ਸ਼੍ਰੀ ਅਕਾਲ ਜੀ।
Like, comment, subscribe. Thanks for watching.